ਤੁਹਾਨੂੰ ਦੱਸ ਦਈਏ ਕਿ ਸੱਤਵੇਂ ਚਰਨ ਦੀ ਜਿਹੜੀ ਚੋਣਾਂ ਦਾ ਆਗਾਜ਼ ਅੱਜ ਹੋ ਚੁੱਕਿਆ। ਲੋਕ ਉਤਸੁਕਤਾ ਦੇ ਨਾਲ ਜਿਹੜੀਆਂ ਆਪਣੀਆਂ ਵੋਟਾਂ ਪਾ ਰਹੇ ਨੇ ਤੇ ਉਸੇ ਦੇ ਚਲਦਿਆਂ ਅੱਜ ਸਾਡੇ ਨਾਲ ਪਠਾਨਕੋਟ ਦੇ ਵਿੱਚ ਪਠਾਨਕੋਟ ਤੋਂ ਵਿਧਾਇਕ Ashwani Sharma ਜੀ ਮੌਜੂਦ ਨੇ। ਸਰ, ਤੁਸੀਂ ਵੋਟ ਪਾ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਲੋਕਤੰਤਰ ਦੇ ਇਸ ਮਹਾਪਰਬ ਦੇ ਅੰਦਰ ਸਭ ਤੋਂ ਪਹਿਲਾਂ ਤੇ ਸਾਰੇ ਵੋਟਰਾਂ ਨੂੰ ਇਹ ਅਪੀਲ ਹੈ ਕਿ ਗਰਮੀ ਬਹੁਤ ਹੈ, ਲੇਕਿਨ ਜਿਹੜਾ ਇਹ ਮਤ ਦਾ ਅਧਿਕਾਰ ਸਾਨੂੰ ਬਹੁਤ ਕੁਰਬਾਨੀਆਂ ਤੋਂ ਬਾਅਦ ਮਿਲਿਆ। ਹਿੰਦੁਸਤਾਨ ਦੀ ਲੋਕਸ਼ਾਹੀ ਨੂੰ, ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਆਪਣੇ ਆਪਣੇ ਘਰਾਂ ਤੋਂ ਨਿਕਲੋ ਔਰ ਵਿਕਸਿਤ ਭਾਰਤ ਦੇ ਲਈ ਔਰ ਪੰਜਾਬ ਵੀ ਵਿਕਸਿਤ ਭਾਰਤ ਦੀ ਇਸ ਯਾਤਰਾ ਦਾ ਹਿੱਸਾ ਬਣੇ, ਪੰਜਾਬ 'ਚ ਖੁਸ਼ਹਾਲੀ ਆਏ, ਅਮਨ ਜਿਹੜਾ ਉਹ ਮਜ਼ਬੂਤ ਹੋਏ, ਉਹਦੇ ਲਈ ਆਪਣੇ ਵੋਟ ਦਾ ਇਸਤੇਮਾਲ ਕਰੋ।
ਕਈ ਨੌਜਵਾਨ ਵੀ ਹੈ ਨੇ ਜਿਨ੍ਹਾਂ ਨੇ ਪਹਿਲੀ ਵਾਰ ਜਿਹੜਾ ਵੋਟ ਆਪਣਾ ਪਾਣਾ ਹੈਗਾ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਨੂੰ ਲੱਗਦਾ ਕਿ ਉਹਨਾਂ ਦਾ ਅਨੁਭਵ ਬਹੁਤ ਅੱਛਾ ਰਹੇਗਾ ਔਰ ਆਪਣੇ ਲੋਕਤੰਤਰ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਉਹਦੇ ਇਸ ਪਰਬ ਦਾ ਹਿੱਸਾ ਬਣਦੇ ਹੋਏ ਉਹ ਆਪਣੇ ਆਪ ਨੂੰ ਗੌਰਵਾਨਵਿਤ ਮਹਿਸੂਸ ਕਰਨਗੇ ਔਰ ਮੈਨੂੰ ਲੱਗਦਾ ਕਿ ਨੌਜਵਾਨਾਂ ਨੂੰ ਵੀ ਇਸ ਪਰਬ ਦਾ ਹਿੱਸਾ ਬਣਨਾ ਚਾਹੀਦਾ ਹੈ ਔਰ ਦੇਸ਼ ਦੇ ਵਿਕਾਸ ਲਈ, ਉੱਨਤੀ ਲਈ, ਤਰੱਕੀ ਲਈ ਵੋਟ ਕਾਸਟ ਕਰਨਾ ਚਾਹੀਦਾ।
ਤੁਸੀਂ ਲਗਾਤਾਰ ਕੰਪੇਨਿੰਗ ਵੀ ਕੀਤੀ ਹੈ, ਨੌ ਹਲਕਿਆਂ 'ਚ ਤੁਸੀਂ ਵਿਚਰੇ ਹੋ, ਕਿਵੇਂ ਦਾ ਲੋਕਾਂ ਦਾ ਜਿਹੜਾ ਕਿ ਹੁੰਗਾਰਾ ਦੇਖਣ ਨੂੰ ਮਿਲਿਆ ਪਾਰਟੀ ਦੇ ਪ੍ਰਤੀ?
ਮੈਂ ਇਸ ਵੇਲੇ ਕਿਉਂਕਿ ਵੋਟਾਂ ਪੈ ਰਹੀਆਂ, ਕੇਵਲ ਇਤਨਾ ਕਹਾਂਗਾ ਕਿ ਪੰਜਾਬ ਬਦਲ ਰਿਹਾ, ਪੰਜਾਬ ਵਿਕਾਸ ਦੀ ਰਾਹ ਦੇ ਨਾਲ ਚੱਲਣਾ ਚਾਹੁੰਦਾ ਔਰ ਵਿਕਸਿਤ ਭਾਰਤ ਬਣੇ, ਇਹਦੇ 'ਚ ਪੰਜਾਬ ਦੀ ਹਿੱਸੇਦਾਰੀ ਪਏ, ਇਹਦੇ ਲਈ ਪੰਜਾਬੀ ਵੀ ਉਨਾ ਹੀ ਲਲਾਇਤ ਹੈ ਜਿੰਨਾ ਪੂਰਾ ਦੇਸ਼।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਇਸ ਸਨ ਸਾਡੇ ਨਾਲ ਐਮਐਲਏ ਪਠਾਨਕੋਟ Ashwani Sharma ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਗੱਲਬਾਤ ਕੀਤੀ। ਤਾਂ ਉਹਨਾਂ ਦਾ ਸਾਫ਼ ਸ਼ਬਦਾਂ ਦੇ ਵਿੱਚ ਕਹਿਣਾ ਹੈ ਕਿ ਨੌਜਵਾਨ ਜਿਹੜੇ ਵੋਟਰ ਨੇ ਉਹ ਵੱਧ ਤੋਂ ਵੱਧ ਵੋਟ ਕਰਨ ਤਾਂ ਕਿ ਭਾਰਤ ਜਿਹੜਾ ਵਿਕਸਿਤ ਦੇਸ਼ ਦੀ ਰਾਹ ਤੇ ਚੱਲ ਸਕੇ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। ਤੁਹਾਨੂੰ ਦੱਸ ਦਈਏ ਕਿ ਸੱਤਵੇਂ ਚਰਨ ਦੀ ਜਿਹੜੀ ਚੋਣਾਂ ਦਾ ਆਗਾਜ਼ ਅੱਜ ਹੋ ਚੁੱਕਿਆ। ਲੋਕ ਉਤਸੁਕਤਾ ਦੇ ਨਾਲ ਜਿਹੜੀਆਂ ਆਪਣੀਆਂ ਵੋਟਾਂ ਪਾ ਰਹੇ ਨੇ ਤੇ ਉਸੇ ਦੇ ਚਲਦਿਆਂ ਅੱਜ ਸਾਡੇ ਨਾਲ ਪਠਾਨਕੋਟ ਦੇ ਵਿੱਚ ਪਠਾਨਕੋਟ ਤੋਂ ਵਿਧਾਇਕ Ashwani Sharma ਜੀ ਮੌਜੂਦ ਨੇ। ਸਰ, ਤੁਸੀਂ ਵੋਟ ਪਾ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਲੋਕਤੰਤਰ ਦੇ ਇਸ ਮਹਾਪਰਬ ਦੇ ਅੰਦਰ ਸਭ ਤੋਂ ਪਹਿਲਾਂ ਤੇ ਸਾਰੇ ਵੋਟਰਾਂ ਨੂੰ ਇਹ ਅਪੀਲ ਹੈ ਕਿ ਗਰਮੀ ਬਹੁਤ ਹੈ, ਲੇਕਿਨ ਜਿਹੜਾ ਇਹ ਮਤ ਦਾ ਅਧਿਕਾਰ ਸਾਨੂੰ ਬਹੁਤ ਕੁਰਬਾਨੀਆਂ ਤੋਂ ਬਾਅਦ ਮਿਲਿਆ। ਹਿੰਦੁਸਤਾਨ ਦੀ ਲੋਕਸ਼ਾਹੀ ਨੂੰ, ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਆਪਣੇ ਆਪਣੇ ਘਰਾਂ ਤੋਂ ਨਿਕਲੋ ਔਰ ਵਿਕਸਿਤ ਭਾਰਤ ਦੇ ਲਈ ਔਰ ਪੰਜਾਬ ਵੀ ਵਿਕਸਿਤ ਭਾਰਤ ਦੀ ਇਸ ਯਾਤਰਾ ਦਾ ਹਿੱਸਾ ਬਣੇ, ਪੰਜਾਬ 'ਚ ਖੁਸ਼ਹਾਲੀ ਆਏ, ਅਮਨ ਜਿਹੜਾ ਉਹ ਮਜ਼ਬੂਤ ਹੋਏ, ਉਹਦੇ ਲਈ ਆਪਣੇ ਵੋਟ ਦਾ ਇਸਤੇਮਾਲ ਕਰੋ।
ਕਈ ਨੌਜਵਾਨ ਵੀ ਹੈ ਨੇ ਜਿਨ੍ਹਾਂ ਨੇ ਪਹਿਲੀ ਵਾਰ ਜਿਹੜਾ ਵੋਟ ਆਪਣਾ ਪਾਣਾ ਹੈਗਾ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਨੂੰ ਲੱਗਦਾ ਕਿ ਉਹਨਾਂ ਦਾ ਅਨੁਭਵ ਬਹੁਤ ਅੱਛਾ ਰਹੇਗਾ ਔਰ ਆਪਣੇ ਲੋਕਤੰਤਰ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਉਹਦੇ ਇਸ ਪਰਬ ਦਾ ਹਿੱਸਾ ਬਣਦੇ ਹੋਏ ਉਹ ਆਪਣੇ ਆਪ ਨੂੰ ਗੌਰਵਾਨਵਿਤ ਮਹਿਸੂਸ ਕਰਨਗੇ ਔਰ ਮੈਨੂੰ ਲੱਗਦਾ ਕਿ ਨੌਜਵਾਨਾਂ ਨੂੰ ਵੀ ਇਸ ਪਰਬ ਦਾ ਹਿੱਸਾ ਬਣਨਾ ਚਾਹੀਦਾ ਹੈ ਔਰ ਦੇਸ਼ ਦੇ ਵਿਕਾਸ ਲਈ, ਉੱਨਤੀ ਲਈ, ਤਰੱਕੀ ਲਈ ਵੋਟ ਕਾਸਟ ਕਰਨਾ ਚਾਹੀਦਾ।
ਤੁਸੀਂ ਲਗਾਤਾਰ ਕੰਪੇਨਿੰਗ ਵੀ ਕੀਤੀ ਹੈ, ਨੌ ਹਲਕਿਆਂ 'ਚ ਤੁਸੀਂ ਵਿਚਰੇ ਹੋ, ਕਿਵੇਂ ਦਾ ਲੋਕਾਂ ਦਾ ਜਿਹੜਾ ਕਿ ਹੁੰਗਾਰਾ ਦੇਖਣ ਨੂੰ ਮਿਲਿਆ ਪਾਰਟੀ ਦੇ ਪ੍ਰਤੀ?
ਮੈਂ ਇਸ ਵੇਲੇ ਕਿਉਂਕਿ ਵੋਟਾਂ ਪੈ ਰਹੀਆਂ, ਕੇਵਲ ਇਤਨਾ ਕਹਾਂਗਾ ਕਿ punjab ਬਦਲ ਰਿਹਾ, punjab ਵਿਕਾਸ ਦੀ ਰਾਹ ਦੇ ਨਾਲ ਚੱਲਣਾ ਚਾਹੁੰਦਾ ਔਰ ਵਿਕਸਿਤ ਭਾਰਤ ਬਣੇ, ਇਹਦੇ 'ਚ punjab ਦੀ ਹਿੱਸੇਦਾਰੀ ਪਏ, ਇਹਦੇ ਲਈ ਪੰਜਾਬੀ ਵੀ ਉਨਾ ਹੀ ਲਲਾਇਤ ਹੈ ਜਿੰਨਾ ਪੂਰਾ ਦੇਸ਼।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਇਸ ਸਨ ਸਾਡੇ ਨਾਲ ਐਮਐਲਏ ਪਠਾਨਕੋਟ Ashwani Sharma ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਗੱਲਬਾਤ ਕੀਤੀ। ਤਾਂ ਉਹਨਾਂ ਦਾ ਸਾਫ਼ ਸ਼ਬਦਾਂ ਦੇ ਵਿੱਚ ਕਹਿਣਾ ਹੈ ਕਿ ਨੌਜਵਾਨ ਜਿਹੜੇ ਵੋਟਰ ਨੇ ਉਹ ਵੱਧ ਤੋਂ ਵੱਧ ਵੋਟ ਕਰਨ ਤਾਂ ਕਿ ਭਾਰਤ ਜਿਹੜਾ ਵਿਕਸਿਤ ਦੇਸ਼ ਦੀ ਰਾਹ ਤੇ ਚੱਲ ਸਕੇ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।